ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਹਾਂ ਪਿੰਡ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਬਾਈ ਕੋਲੋਂ ਪਹੁੰਚੇ ਹਾਂ ਤੇ ਬਾਈ ਕੋਲੋਂ ਲੋਡ ਫੇਰ ਪਹੁੰਚਿਆ ਵਾ ਤੇ ਕਰਦੇ ਹਾਂ ਗੱਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਕਿਰਪਾ ਮਹਾਰਾਜ ਦੀ, ਬਾਬੇ ਦੀਪ ਸਿੰਘ ਦੀ। ਹਰ ਵਾਰੀ ਇਹ ਦੱਸੀਦਾ ਕਿ ਮਹਾਰਾਜ ਦੀ ਕਿਰਪਾ ਵਾ, ਚਲੋ ਮਹਾਰਾਜ ਹਰ ਇੱਕ ਤੇ ਕਿਰਪਾ ਰੱਖੇ।
ਚਲੋ, ਹਾਂਜੀ ਹਾਂਜੀ
ਤੇ ਪਹਿਲੋਂ ਐਡਰੈਸ ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ 8879262965। ਜਿਹੜੇ ਨਵੇਂ ਭੈਣ ਭਰਾ ਜੁੜਦੇ ਉਹਨਾਂ ਵਾਸਤੇ ਐਡਰੈਸ, ਦੂਜਿਆਂ ਦੇ ਚਲੋ ਸਾਰਿਆਂ ਨੂੰ ਪਤਾ ਹੀ ਆ। ਤੇ 10 ਝੋਟੀਆਂ ਦਾ ਲੋਡ ਆਇਆ ਵਾ, ਬਹੁਤ ਜ਼ਿਆਦੀਆਂ ਚੰਗੀਆਂ ਕੁਆਲਿਟੀ ਵਾਲੀਆਂ, ਦੁੱਧ ਵਾਲੀਆਂ।
ਹਾਂਜੀ, ਠੀਕ ਹੈ, ਠੀਕ ਹੈ,
ਆਹ ਵੇਖੋ ਬਾਈ ਜੀ, ਕੱਟੀ ਮਗਰ ਵਾ, 10 11 ਦਿਨਾਂ ਦਾ ਸੂਆ ਵਾ ਝੋਟੀ ਦਾ।
ਠੀਕ। 10 11 ਦਿਨਾਂ ਦਾ ਸੂਆ ਵਾ ਤੇ ਦੁੱਧ ਕਿੰਨਾ ਜੀ?
ਦੁੱਧ ਹੋਊਗਾ 13 ਲੀਟਰ ਝੱਗ ਝੁੱਗ ਵਾਲਾ, ਪਰ 12 ਨਾ ਜਿਹੜਾ ਮਰਜ਼ੀ ਕੋਈ ਲੈ ਹੈ।
12 ਨਾ, ਠੀਕ ਹੈ। ਬਿੰਦੀ ਹੈਗਾ ਚੱਡਾ ਦੇਖੋ, ਆਹ ਵੇਖੋ।
ਹੈ 13 ਲੀਟਰ ਵਾ, ਇਹ ਹੈ 13 ਲੀਟਰ ਵਾ।
ਅੱਛਾ, 13 ਲੀਟਰ ਚੰਗੀ ਆ ਮੈਂ।
ਸਿੰਘ ਕੁਆਲਿਟੀ ਇੱਕ ਚੰਗੀ ਤਰ੍ਹਾਂ ਵਿਖਾਲ ਦੋ। ਚਵਾ ਭਾਵੇਂ ਛੋਟਾ ਜਿਹਾ ਬੱਚਾ ਚੋਦੇ, ਵੀ ਚਵਾ ਭਾਵੇਂ ਛੋਟਾ ਜਿਹਾ ਬੱਚਾ ਚੋਦੇ, ਇੱਕ ਨੰਬਰ ਦੀ ਚਵਾਈ ਹੋਊ।
ਠੀਕ ਹੈ, ਠੀਕ ਹੈ। ਆ ਚੰਗੀ,
ਰੇਟ ਜਾਇਜ਼ ਹੋਣਗੇ, ਵੀ ਰੇਟ ਜਾਇਜ਼ ਹੋਣਗੇ।
ਰੇਟ ਜਾਇਜ਼ ਹੋਣਗੇ।
ਇਹ ਨਹੀਂ ਕੋਈ 1.5 ਜਾਂ 1.60 ਜਾਂ 1.40, ਕੋਈ ਰੇਟ ਨਹੀਂ ਹੋਊਗਾ, ਰੇਟ ਜਾਇਜ਼ ਹੋਣਗੇ।
ਠੀਕ ਹੈ,
ਤੇ ਆ ਕੇ ਮੇਰਾ ਵੀਰ ਆਪਣੀ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ।
ਇਹਨੂੰ ਅੱਜ ਸੂਈ ਨੂੰ ਚੌਥਾ ਪੰਜਵਾਂ ਦਿਨ ਹੋ ਆ।
ਚੌਥਾ ਤੇ ਪੰਜਵਾਂ ਦਿਨ ਆ।
ਛੋਟੇ ਕੱਟੀ ਮਗਰੋਂ ਵੀ ਕੱਟੀ ਮਗਰੋਂ ਹੈ।
ਤੇ ਆਹ ਵੇਖੋ ਨਾੜਾਂ ਵੇਖੋ ਕਿਦਾਂ ਮਗਦੀਆਂ ਜੀ।
ਦੁੱਧ ਬੋਲਾ 11 ਲੀਟਰ ਵਾ, 12, ਪਰ ਦਹਾਂ ਨਾ ਲੈ ਜੇ ਕੋਈ ਜਿਹੜਾ ਮਰਜੀ।
ਆਹ ਠੀਕ ਹੈ। ਆਹ ਵੇਖੋ ਠੰਡੀ ਵੇਖੋ ਕਿੰਨੀ ਆ।
ਠੰਡੀਆਂ ਬੜੀਆਂ, ਠੰਡੀਆਂ ਧੀਰੀਆਂ ਵੀ ਠੰਡੀਆਂ ਧੀਰੀਆਂ ਜ਼ਿਆਦੀਆਂ ਚੰਗੀਆਂ।
ਪਹਿਲੀਆਂ ਵਾਂ ਵੇਖੋ ਇੰਨੀਆਂ ਠੰਡੀਆਂ ਵਾਂ। ਠੀਕ ਠੀਕ।
ਇਹ ਦੂਜੇ ਨੰਬਰ ਤੇ ਆ, ਤੀਜੇ ਨੰਬਰ ਤੇ ਆ।
ਕੱਟੀਆਂ ਵਾਲੀਆਂ ਜ਼ਿਆਦੀਆਂ, ਕੱਟੇ ਵਾਲੀਆਂ।
ਇਹ ਵੀ ਝੋਟੀ ਬਹੁਤ ਜ਼ਿਆਦਾ ਚੰਗੀ ਆ, ਅਸਲ ਆ।
ਠੀਕ,
ਇਹਦੇ ਕੋਲ ਬੋਲਾ ਹੋਊਗਾ 9 ਲੀਟਰ, ਰਾਜਸਥਾਨ ਦੀ ਆ, ਚੰਗੀ ਵਧੀਆ, ਚੰਗੀ ਵਧੀਆ।
ਰਾਜਸਥਾਨ ਦੀ। ਠੀਕ ਠੀਕ
ਤੀਜੇ ਨੰਬਰ ਤੇ ਇਹਦੇ ਕੋਲ 9 ਲੀਟਰ ਬੋਲਾ ਹੋਊਗਾ।
ਠੀਕ।
ਆਹ ਵੇਖੋ, ਆਹ ਝੋਟੀ ਕਿਆ ਬਾਤ, ਕਿੱਦਾਂ ਦਾ ਵੇ ਥਣ ਚੱਡਾ ਲੱਗਾ ਵੇਖੋ।
ਆਹ ਵੇਖੋ ਪਹਿਲਾਂ
ਇਹਦੇ ਕੋਲ ਹੋਊਗਾ 11 ਲੀਟਰ ਦੁੱਧ।
ਆਹ ਠੀਕ।
ਦੁੱਧ ਕੱਢੂਗੀ ਝੋਟੀ 12, 13, 14 ਲੀਟਰ ਦੁੱਧ ਕੱਢੂਗੀ, ਸੇਵਾ ਚੰਗੀ ਕੋਈ ਕਰੇ ਤੇ। ਸੂਈ ਤਾਜੀ ਆ, 8-10 ਦਿਨਾਂ ਦੀ ਮੈਂਹ ਸੂਈ ਆ। ਇਹ ਚੌਥਾ ਨੰਬਰ ਆ। ਪੰਜਵਾਂ ਨੰਬਰ ਜੀ, ਇਹਨੂੰ ਅੱਜ ਸੂਈ ਨੂੰ ਸਾਰਾ ਛੇਵਾਂ ਦਿਨ ਵਾ।
ਛੇਵਾਂ ਦਿਨ
ਇਹਦੇ ਕੋਲ ਦੁੱਧ 11-12 ਲੀਟਰ ਹੈਗਾ ਵਾ, ਕਹਿਣ ਵਾਲੀ ਗੱਲ ਨਹੀਂ, 11 12 11 12 ਲੀਟਰ।
ਇੱਕ ਦਿਨ।
ਚਵਾਈ ਬਹੁਤ ਚੰਗੀ ਆ, 15 ਲੀਟਰ ਦੀ ਇਹਦੀ ਗਰੰਟੀ ਆ ਮੈਂਹ ਦੀ।
ਆਹ ਵੇਖੋ। ਠੀਕ, 15।
ਚੰਗੀ ਸੇਵਾ ਕੋਈ ਕਰੇ ਤੇ 15 ਲੀਟਰ ਦੁੱਧ ਕਰੂਗੀ।
ਠੀਕ ਠੀਕ।
ਚੱਲ ਆਹ ਵੇਖੋ, ਆਹ ਚੀਜ਼ਾਂ, ਨੀਲੀ ਰਾਵੀ, ਚਾਰ ਦੰਦ,
ਨੀਲੀ ਰਾਵੀ ਚਾਰ ਦੰਦ ਜੇ। ਆਹ ਵੇਖੋ
ਬੱਚਾ ਵੀ ਮਗਰੇ ਦਾ ਨੀਲੀ ਰਾਵੀ ਦਾ ਆਹ ਕੱਟਾ ਜੀ।
ਪੈਰ ਚੌਵੇਂ ਧੋਤੇ।
ਇਹਦੇ ਕੋਲ ਦੁੱਧ ਹੋਊਗਾ 10 ਲੀਟਰ ਹੀ, ਪਰ 9 ਨਾ ਕੋਈ ਖੜੇ ਜਿਹੜਾ ਮਰਜੀ। ਚੋਣ ਬਹੁਤ ਚੰਗੀ, ਸੀਲ ਸਲੱਗ ਬੜੀ ਆ। ਵੇਖੋ, ਆਹ ਵੇਖੋ, ਆਹ ਵੇਖੋ, ਬਹੁਤ ਜ਼ਿਆਦੀ ਸੀਲ ਸਲੱਗ ਵਾ।
ਆਹ ਵੇਖੋ, ਸੀਲ ਬਹੁਤ ਜ਼ਿਆਦੀ ਆ। ਠੀਕ,
ਚਾਰ ਦੰਦ ਵਾ ਤੇ ਚਾਰ ਦੰਦ ਵਾ। ਤੇ ਐਸ ਝੋਟੀ ਕੋ ਦੁੱਧ ਹੋਊ 10 11 ਕਿਲੋ ਬੋਲਾ, ਬਹੁਤ ਜ਼ਿਆਦੀ ਚੰਗੀ ਆ, ਚਾਰ ਦੰਦ ਵਾ।
10 11 ਕਿਲੋ ਬੋਲਾ ਜੀ। ਆਹ ਵੇਖੋ,
ਇਹ ਚਾਰ ਦੰਦ ਵਾ।
ਜੈਡ ਬਲੈਕ ਆ ਸਾਨੂੰ।
10 ਲੀਟਰਾਂ ਨਾਲ ਕੋਈ ਲੈ ਜੇ, ਬਹੁਤ ਚੰਗੀ ਅਸਲ ਆ। ਇਹ ਅਸਲ ਵਾ ਝੋਟੀ, ਇਹ ਅਸਲ ਜ਼ਿਆਦਾ ਚੰਗੀ। ਤੇ ਐ ਝੋਟੀ ਕੋਲ ਹੋਊਗਾ 9 ਲੀਟਰ ਬੋਲਾ।
9 ਲੀਟਰ ਬੋਲਾ।
ਹਾਂ, ਸੂਈਆਂ ਤਾਜ਼ੀਆਂ ਹੀ ਆ, ਕੋਈ ਦੁੱਧ 12-13 ਕਿਲੋ ਕੱਟੀ ਕੱਢੂਗੀ, ਭਾਅ ਜਾਇਜ਼ ਵਾ।
ਠੀਕ। ਆ ਵੇਖੋ। ਠੀਕ ਹੈ, ਠੀਕ ਠੀਕ।
ਤੇ ਆਹ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਕੋਹੇ ਨੂਰ ਦਾ ਮਾਲੀ ਨਹੀਂ ਜਿਹੜਾ, ਉਹਦੀ ਧੀ ਆ।
ਹਾਂਜੀ ਹਾਂਜੀ।
ਆ ਵੇਖੋ, ਦੋ ਦੰਦ ਵਾ।
ਉਹਦੀ ਧੀ ਆ। ਆ ਵੇਖੋ, ਦੋ ਦੰਦ।
ਕੱਦ ਵੇਖੋ ਕਿੱਡਾ, ਇਹ ਕਿੱਡਾ ਕੱਦ ਵਾ, ਜਿਆਦੀ ਵੱਡੀ ਝੋਟੀ ਆ।
ਹਾਂਜੀ, ਇਹ ਤੇ ਵਾਕਿਆ ਬਹੁਤ ਵੱਡਾ ਕੱਦ ਆ ਜੀ।
ਇਹਦੇ ਰੁਪਈਏ ਲੱਗਦੇ ਵੀ ਸੀ ਅੱਜ ਵੀ, ਜਿਹਦੇ ਚਲੋ ਕਰਮਾਂ ਚੋਂ ਹੀ ਲੈ ਜਾਊਗਾ।
ਕੋਈ ਛੋਟੀ ਨਹੀਂ।
ਫੁੱਲ ਸਾਈਜ਼ ਵੱਡੀ ਆ।
ਹਾਂਜੀ ਹਾਂਜੀ।
ਤੇ ਆਹ ਝੋਟੀ ਕੋ ਦੁੱਧ ਆ 11-12 ਕਿਲੋ ਬੋਲਾ।
ਫੁੱਲ ਸਾਈਜ਼।
ਇਹਦੀ ਗੱਲ ਚੱਲਣ ਵੀ ਡਈ ਆ, ਧਾਰਾ ਮਾਰ ਕੇ ਵੀ ਗਏ ਆ ਬੰਦੇ।
ਬੋਲਾ ਜੀ। ਅੱਛਾ ਅੱਛਾ।
ਯਾਰ ਵੇਖੋ, ਮਾਲਕ ਦੀ ਕਿਰਪਾ ਨਾਲ ਸੌਦਾ ਹੋ ਹੀ ਜਾਵੇ। 11-12 ਕਿਲੋ ਬੋਲਾ ਹੀ ਆ ਇਹਦੇ ਕੋਲ।
ਠੀਕ ਹੈ।
ਤੇ ਇਹ ਝੋਟੀ ਕੋ ਦੁੱਧ 10 ਕਿਲੋ ਆ, ਚਾਰ ਦੰਦ ਵਾ।
10 ਕਿਲੋ ਬੋਲ। ਠੀਕ ਠੀਕ।
ਹਾਂ, ਚਾਰ ਦੰਦ ਵਾ। ਇਹ ਵੀ ਬੜੀ ਸੀਲ ਸਲੱਗ ਆ, ਇਹ ਬਹੁਤ ਸੀਲ ਸਲੱਗ ਆ ਇਹ ਵੀ। ਤੇ ਆਹ ਝੋਟੀ ਕੋ ਦੁੱਧ 9 ਕਿਲੋ ਬੋਲਾ।
9 ਕਿਲੋ ਬੋਲਾ। ਠੀਕ।
ਬਸ ਇਹੋ 10 11 ਪਸ਼ੂ ਆ, ਤੇ ਆ ਕੇ ਵੇਖ ਕੇ ਤਸੱਲੀ ਕਰਕੇ ਮੇਰਾ ਭਰਾ ਭੈਣ ਭਰਾ ਜਿਹੜਾ ਆਣ ਕੇ ਵੇਖ ਕੇ ਤਸੱਲੀ ਕਰਕੇ ਫਿਰ ਖੜਨ। ਚਲੋ, ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਸਤਿ ਸ਼੍ਰੀ ਅਕਾਲ ਜੀ।